ਦੋ 13 ਦੀ ਲੜਾਈ ਵਿਚਾਲੇ ਗੋਲੀਆਂ ਚੱਲੀਆਂ ਨੇ ਦੱਸਦੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਖੋਲ ਵੀ ਬਰਾਮਦ ਕੀਤੇ ਗਏ ਹੈ ਘਟਨਾ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ ਜਿੱਥੇ ਕਿ ਅੰਮ੍ਰਿਤਸਰ ਦੇ ਪਿੰਡ ਮਾਹਲ ਦੇ ਘਟਨਾ ਜਿੱਥੇ ਦੋ 13 ਵਿਚਾਲੇ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ ਪੁਰਾਣੀ ਰਜਿਸਟਰ ਦਾ ਮਾਮਲਾ ਸੀ ਕਰ ਦਸਤੇ ਚੱਲਦੇ ਗੋਲੀਆਂ ਚੱਲੀਆਂ ਨੇ ਦੱਸਦੀ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੋਏ ਹੈ ਘਟਨਾ ਦੀ ਜਾਣਕਾਰੀ ਅਨੁਸਾਰ ਇੱਕ ਨੌਜਵਾਨ ਦੇ ਵੱਲੋਂ ਦੱਸਿਆ ਗਿਆ ਕਿ ਉਸਦੇ ਪਹਿਲਾਂ ਵੀ ਕਿਸੇ ਦੇ ਨਾਲ ਰੰਜਿਸ਼ ਸੀ ਉਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਉਸਤੇ ਘਰ ਦੇ ਬਾਹਰ ਆ ਕੇ ਗੋਲੀਆਂ ਚਲਾਈਆਂ ਨੇ ਹਾਲਾਂਕਿ ਇਲਜ਼ਾਮ ਉਸ ਨੌਜਵਾਨ ਦੇ ਵੱਲੋਂ ਲਗਾਏ ਜਾ ਰਹੇ ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੋਏ ਹੈ ਸ਼ਿਕਾਇਤ ਦਰਜ ਕਰਵਾਈ ਗਈ ਸੀ ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਮੌਕੇ ਤੋਂ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੀਆਂ ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਜਾਂਚ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੋ ਵੀ ਇਸ ਮਾਮਲੇ ਦੇ ਵਿੱਚ ਕਸੂਰਵਾਰ ਪਾਇਆ ਜਾਵੇਗਾ ਤੋਸ਼ੀ ਪਾਇਆ ਜਾਵੇਗਾ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਤੇ ਇਸ ਸੰਬੰਧੀ ਨੌਜਵਾਨ ਦੇ ਵੱਲੋਂ ਕੀ ਇਲਜ਼ਾਮ ਲਗਾਏ ਜਾ ਰਹੇ ਭਾਜੀ ਇਹ ਨਾ ਲੜਾਈ ਕਿਸੇ ਦੀ ਵੀ ਉਹ ਮੇਰੇ ਮੇਰੇ ਭਰਾ ਦਾ ਤੇ ਮੇਰਾ ਨਾਂ ਨਾਜਾਇਜ਼ ਹੀ ਇਹਨਾਂ ਨੇ ਲਿਖਾਤਾ ਸੀ ਵਿੱਚ ਜਾ ਕੇ ਅਸੀਂ ਘਰੇ ਹੀ ਉਹ ਸਾਡੀ ਬੰਦਗੀ ਇੱਥੇ ਹੀ ਉਹਨਾਂ ਘਰੇ ਹੀ ਗਏ ਲਾਗੇ ਤੇ ਇਹਨਾਂ ਨੇ ਨਾਜਾਇਜ਼ ਹੀ ਉਹ ਤੁਹਾਡਾ ਨਾਂ ਲਿਖਾਤਾ ਵਾ ਇਹ ਜਦੋਂ ਮਰਜ਼ੀ ਸਾਡੇ ਘਰੇ ਆਣ ਕੇ ਪੈ ਜਾਂਦੇ ਆ ਪਿਛਲੇ ਥੋੜੇ ਟਾਈਮ ਹੋ ਗਿਆ ਉਹਦੇ ਵੀ ਸਾਡੇ ਘਰੇ ਆਣ ਕੇ ਪਏ ਸੀ ਇੱਕ ਰਾਜਾ ਟਿੰਗ ਰੱਖ ਲਾਉਣੇ ਵਾਲਾ ਕਾਕਾ ਸ਼ੂਟਰ ਇੱਕ ਡੋਲੂ ਇੱਕ ਆ ਤੇ ਪੀਪੀ ਓ ਪੀ ਪੀ ਦਾ ਭਰਾ ਕਾਕਾ ਉਹਨਾਂ ਨੂੰ ਸਿੱਧਾ ਨਾਲ ਸਹਾ ਜਣੇ ਆ ਹਾਂਜੀ ਇਹ ਹਾਂਜੀ ਮਸਲਾ ਇਹ ਹੀ ਇਹਨਾਂ ਨੇ ਨਾ ਆਪਸ ਚ ਹੈਗੇ ਵਾ ਮੁੰਡੇ ਉਹਨਾਂ ਦੀ ਲੜਾਈ ਹੋਈ ਆਪਸ ਤੇ ਇਹਨਾਂ ਨੇ ਉਹਦੇ ਵੀ ਹੱਦਾਂ ਨਾਲ ਨਾਜਾਇਜ਼ ਹੀ ਲਿਖਾਤਾ ਹੀ ਸਾਡਾ ਨਾ ਇਹਨਾਂ ਨੇ ਮੇਰੇ ਭਰਾ ਨਾਲ ਕੀ ਹੈ ਇਥੇ ਘਰੇ ਹੀ ਆਪਾਂ ਬੰਦਗੀ ਸਾਡੇ ਇੱਥੇ ਚਰਚ ਦੀ ਆਪਾਂ ਉੱਥੇ ਹੀ ਜੇ ਇਹ ਰਾਜਾ ਡੋਲੂ ਤੇ ਕਾਕਾ ਸ਼ੂਟਰ ਇਹ ਰਹਿੰਦੇ ਆ ਢਿੰਗੜਾ ਕਲੋਨੀ ਤੇ ਇੱਕ ਜਿਹੜਾ ਪੀਪੀ ਇਹ ਨਾ ਪੀਪੀ ਦਾ ਭਰਾ ਕਾਕਾ ਦਾ ਨਾਮ ਸਾਜਣਿਆ ਸਿੱਧਾ ਸੰਨਪਰਕਾਰ ਸਿੰਘ ਆਦਾ ਅ ਪਿਛਲੀ ਗਲੀ ਚ ਕਿਰਾਏ ਤੇ ਰਹਿੰਦੇ ਵਾ ਉਹ ਵੀ ਨਾਲ ਹੀ ਉਹ ਗੱਡੀ ਚੋਂ ਨਹੀਂ ਉਤਰਿਆ ਤੇ ਤਿੰਨ ਜਾਨੇ ਗੱਡੀ ਚ ਉਤਰੇ ਆ ਹਾਂਜੀ ਤੇ ਸਿੱਧੇ ਫਾਇਰ ਕਿਤੇ ਸਿੱਧੇ ਫਾਇਰ ਕੀਤੇ ਮੇਰੇ ਤੇ ਮੈਂ ਮਾਹਾਂ ਹੀ ਅੱਗੇ ਲਾ ਕੇ ਭੱਜਿਆ ਵਾਂ ਮੈਂ ਪੇਂਡ ਦੇ ਕੰਮ ਤੇ ਜਾਂਦਾ ਵਾਂ ਤੇ ਅੱਜ ਮੈਂ ਛੁੱਟੀ ਕੀਤੀ ਸੀ ਦੇ ਮੰਗ ਕੇ ਇਹਨਾਂ ਦਾ ਜੋ ਇਨਸਾਫਾ ਨੂੰ ਦਬਾਓ ਇਹਨਾਂ ਦੇ ਪੱਤੇ ਕਰਾਓ ਜਾਂ ਸਿੱਧੇ ਇਹਨਾਂ ਨਾਲ ਕੋਈ ਪਿਸਤੌਲ ਹੀ ਸਿੱਧੇ ਜਿਨ੍ਹਾਂ ਨੇ ਕੀਤੇ ਆ ਮੇਰੇ ਜਿਹੜੇ ਪਸਤੌਲ ਤੇ ਨੇ। ਜਾਨੂ ਕਾਰਵਾਈ ਇਹਨਾਂ ਦੇ ਜੋ ਬੰਦੀ ਇਹਨਾਂ ਦੇ ਕਾਰਵਾਈ ਕਰੋ ਸਾਡੇ ਪਰਿਵਾਰ ਨੂੰ ਬਹੁਤ ਖਤਰਾ ਵਾ। ਕਿਉਂਕਿ ਮੇਰੇ ਫਾਦਰ ਲੈਸ ਸਿਆ ਮੈਂ ਮੰਮੀ ਦੇ ਭੈਣ ਘਰੇ ਰਹਿੰਦੇ ਜਦੋਂ ਮਰਜ਼ੀ ਆਣ ਕੇ ਸਾਡੇ ਘਰੇ ਆਣ ਕੇ ਸ਼ਰਾਬ ਪੀਤੀ ਹੁੰਦੀ ਗੱਲ ਪੈ ਜਾਂਦੇ ਆ ਵੇਲੇ ਪਿਛਲੀ ਈਸਾ ਵੀ ਸ਼ੀਸ਼ੇ ਤੋੜ ਕੇ ਗੇ ਗੋਲੀਆਂ ਚਲਾ ਕੇ ਗੇ ਉਦੋਂ ਵੀ ਇਹਨਾਂ ਨੂੰ ਕਹਿ ਉਹਦੋਂ ਵੀ ਨਹੀਂ ਇਹਨਾਂ ਨੇ ਕੀਤਾ ਕੋਈ ਮਸਲਾ ਹਲੋਇਆ। ਹੁਣੇ ਫੇਰ ਉੱਥੇ ਮੈਂ ਕਦੇ ਸਿੱਧੇ ਫੈਰ ਮਾਰੇ ਤਿੰਨ ਜਾਨੇ ਉਤਰ ਕੇ ਇੱਕ ਢਿੰਗਾ ਕੋਲੋਂ ਦੇ ਰਹਿਣ ਵਾਲੇ ਤਿੰਨ ਜਾਨੇ ਕਾਕਾ ਕਾਕਾ ਸ਼ੂਟਰ ਆਪਣਾ ਡੋਲੂ ਤੇ ਰਾਜਾ ਢਿੰਗ ਰਾਜਾ ਭయ్యా ਢਿੰਗਣ ਕਲੋਨੀ ਦਾ ਹਾਂਜੀ ਇੱਕ ਆ ਗਲੀ ਚ ਰਹਿੰਦਾ ਪਿਛੇ ਕਿਰਾਏ ਤੇ ਉਹ ਵੀ ਨਾਲ ਹੀਗਾ ਚਾਰ ਜਣੇ ਇਹ ਤੇ ਸਾਨੂੰ ਬੰਦੀ ਕਾਰਵਾਈ ਇਹਨਾਂ ਤੇ ਕਰੋ ਸਾਨੂੰ ਖਤਰਾ ਸਾਡੇ ਪਰਿਵਾਰ ਨੂੰ ਨਾਲ ਬਰਾਣੀ ਨੰਜੀ ਸੇ ਇਹ ਹੀ ਪੀ ਇਹਨਾਂ ਦੀ ਲੜਾਈ ਹੋएगी ਕਿਸੇ ਨਾਲ ਹੀ ਹਨਾ ਤੇ ਉਹਨਾਂ ਦੀ ਆਪਸ ਚ ਲੜਾਈ ਹੋਈ ਸੀ ਤੇ ਇਹਨਾਂ ਨੇ ਸਾਡਾ ਇਹਨਾਂ ਨੇ ਨਜਾਇਜ਼ ਹੀ ਸਾਡਾ ਨਾਮ ਲਖਾਤਾ ਨਾ ਕਿ ਇੱਥੇ ਹੈਗੇ ਵੀ ਨਹੀਂ ਅਸੀਂ ਇੱਥੇ ਬੰਦਗੀ ਸਾਡੇ ਘਰੇ ਉੱਤੇ ਹੀਗੇ ਇਹ ਉਦੋਂ ਵੀ ਸਾਡੇ ਘਰੇ ਆਣ ਕੇ ਗੋਲੀਆਂ ਗੋਲੀਬਾਰੀ ਕਰਕੇ ਗਏ ਸੀ ਮਾਂਗ ਇਹਨਾਂ ਦੇ ਇੱਕ ਬੰਦੀ ਕਾਰਵਾਈ ਕਰੋ ਸਾਨੂੰ ਇਹ ਸਾਡੇ ਪਰਿਵਾਰ ਨੂੰ ਖਤਰਾ ਮੈਨਾਂ ਤੋਂ ਇਹਨਾਂ ਤੇ ਜੋ ਬੰਦਾ ਕਾਰਵਾਈ ਇਹਨਾਂ ਦੇ ਪੱਤੇ ਕਟਾਉਣੇ ਅਸੀਂ ਮਾਪੇ ਤੇ ਆਏ ਆ ਜੀ ਇੱਥੇ ਵੈਰੀਫਾਈ ਕਰ ਰਹੇ ਆ ਤਸਦੀਕ ਕਰਨ ਤੋਂ ਬਾਅਦ ਜੋ ਅਸੀਂ ਹੋਊਗੀ ਵੈਸੇ ਕਰ ਦੇਵਾਂਗੇ ਕਿੰਨੀ ਕੰਪਲੇਂਟ ਕੀਤੀ ਤੁਹਾਨੂੰ ਇਹ ਸਾਜਨ ਮੁੰਡਾ ਜੀ ਇੱਥੇ ਗੋਲੀਆਂ ਕਿੰਨੇ ਚਲਾਈਆਂ ਤੇ ਬਾਰੇ ਕੋਈ ਕੁਝ ਬਸ ਤਸਦੀਕ ਕਰ ਰਹੇ ਹੋ ਕਰ ਰਹੇ ਨਹੀਂ ਬਸ ਹੀ ਮੌਕੇ ਤੇ ਜਿਸ ਮੁਤਾਬਕ ਹੋਏਗੀ ਠੀਕ ਹੈ ਉਸ ਮੁਤਾਬਕ ਕਾਨੂੰਨ ਕਰ ਦੇ ਦੇਈਏ